ਫਿਰ ਉਹਨੇ ਦੇਸੀ ਘਿਓ ਮੰਗਵਾ ਲਿਆ, ਕਈ ਪੀਪੇ, ਲੱਕੜ ਚੰਦਨ ਦੀ ਉੱਥੇ ਸੁਟਵਾਈ ਉਹਨੇ, ਸਮੱਗਰੀ ਤਿਆਰ ਕਰ ਲਈ। ਆਪਣੇ ਘਰ ਵਾਲੀ ਬੀਬੀ ਕਿਸ਼ਨਾ ਦੇਵੀ ਨੂੰ ਲੈ ਕੇ ਕੱਪੜੇ ਵਾਲੀ ਦੁਕਾਨ, ਲਾਲ ਚੰਦ ਬਜਾਜ ਦੀ ਦੁਕਾਨ ਤੇ ਟੋਡਰਮੱਲ ਜਾਂਦਾ ਹੈ ਕਿ ਤਿੰਨ ਕਫਨਾਂ ਦਾ ਕੱਪੜਾ ਦੇ ਦਿਓ।
ਵਾਹਿਗੁਰੂ।
ਉਹ ਕੱਪੜਾ ਜਿਹੜਾ ਤੇਰਾ ਸਾਰੀ ਦੁਕਾਨ ਤੋਂ ਮਹਿੰਗਾ ਹੈ। ਜਦ ਲਾਲ ਚੰਦ ਬਜਾਜ ਨੇ ਤਿੰਨ ਕੱਪੜੇ ਕਫਨਾਂ ਦਾ ਕੱਪੜਾ ਸੁਣਿਆ, ਉਹਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ ਵੀ ਸੇਠ ਜੀ, ਕੀ ਗੱਲ, ਇੱਕੇ ਸਮੇਂ ਤਿੰਨ ਮੌਤਾਂ, ਕੀ ਗੱਲ ਹੋ ਗਈ? ਤੇ ਸੇਠ ਟੋਡਰ ਮੱਲ ਦੀਆਂ ਤਾਹਾਂ ਨਿਕਲ ਗਈਆਂ, ਬਈ ਤੈਂ ਸੁਣਿਆ ਹੋਣਾ ਜਿਹੜਾ ਸਰਹੰਦ ਵਿੱਚ ਕਹਿਰ ਵਰਤਿਆ, ਉਹ ਜ਼ਾਲਮ ਸੂਬੇ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਨਿੱਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ। ਮਾਂ ਗੁਜਰੀ ਸਾਹਿਬ ਵੀ ਸ਼ਹੀਦੀ ਦਾ ਜਾਮ ਪ੍ਰਾਪਤ ਕਰ ਗਏ। ਤਿੰਨਾਂ ਦੀਆਂ ਲਾਸ਼ਾਂ ਬਾਹਰ ਕਿਲੇ ਦੀ ਕੰਧ ਕੋਲੇ ਪਈਆਂ। ਮੈਂ ਬੜੀ ਮੁਸ਼ਕਲ ਦੇ ਨਾਲ ਸੰਸਕਾਰ ਕਰਨ ਦੀ ਆਗਿਆ ਲਈ। ਪਿਆਰਿਓ, ਉਦੋਂ ਵੈਰੀ ਲੋਕ ਤਾਂ ਲੂਣ ਹੀ ਰਹਿਣ ਮਲਦੇ, ਉਹ ਮਲਮ ਮਿੱਤਰ ਹੀ ਲਾਉਂਦਾ ਏ ਫੱਟ ਉੱਤੇ। ਕਫਨ ਲੈਣ ਦੇ ਲਈ ਫਿਰ ਸੇਠ ਪੁੱਜਾ ਲਾਲ ਚੰਦ ਬਜਾਜ ਦੀ ਹੱਟ
ਉੱਤੇ।
ਲਾਲ ਚੰਦ ਨੇ ਸੇਠ ਤੋਂ ਪੁੱਛਿਆ ਹੈ, ਤੇਰਾ ਕਿਉਂ ਉਦਾਸ ਜਿਹਾ ਮੁਖ?
ਸੇਠਾ।
ਹਾਲ ਚਾਲ ਪਰਿਵਾਰ ਦਾ ਦੱਸ ਮੈਨੂੰ, ਠੀਕ ਠਾਕ ਹੈ ਤੇ ਖੈਰ ਸੁੱਖ?
ਸੇਠਾ।
ਉਹ ਬੈਠਣ ਲੱਗੇ ਨੇ, ਸੇਠ ਨੇ ਲਿਆ ਹੌਂਕਾ ਤੇ ਵੈਰਾਗ ਦੀ ਨਦੀ ਵਿੱਚ ਵਹਿਣ ਲੱਗਾ। ਆ ਗਿਆ ਹੈ ਅੱਖਾਂ ਦੇ ਵਿੱਚ ਪਾਣੀ, ਭਰੇ ਮਨ ਦੇ ਨਾਲ ਉਹ ਕਹਿਣ
ਲੱਗਾ,
ਉਹ ਲਾਲ ਚੰਦਾ, ਮੈਂ ਤੈਨੂੰ ਦੱਸ ਕੀ ਦੱਸਾਂ, ਮੁਸ਼ਕਲ ਹੋ ਗਿਆ ਕਹਿਣਾ ਜ਼ਬਾਨ ਵਿੱਚੋਂ, ਦੇ ਦੇ ਕੱਪੜਾ ਤੂੰ ਤਿੰਨ ਕਫਨਾਂ ਦਾ, ਉਹ ਮਹਿੰਗਾ ਹੋਵੇ ਜੋ ਤੇਰੀ ਦੁਕਾਨ
ਵਿੱਚੋਂ।
ਟੋਡਰ ਮੱਲ ਕਹਿੰਦਾ ਤਿੰਨ ਕਫਨਾਂ ਦਾ ਕੱਪੜਾ ਤੇ ਦੋ ਦਸਤਾਰਾਂ ਦੇ ਦਿਓ। ਜਦ ਮਾਂ ਗੁਜਰੀ ਸਾਹਿਬ ਤੇ ਛੋਟੇ ਸਾਹਿਬਜ਼ਾਦਿਆਂ ਦੀ ਇਹ ਸਾਰੀ ਕਹਾਣੀ ਟੋਡਰ ਮੱਲ ਨੇ ਲਾਲ ਚੰਦ ਬਜਾਜ ਨੂੰ ਦੱਸੀ, ਉਹਦੀਆਂ ਵੀ ਤਾਹਾਂ ਨਿਕਲ ਗਈਆਂ, ਪੈਰਾਂ ਹੇਠੋਂ ਧਰਤੀ ਨਿਕਲ ਗਈ ਤੇ ਤਿੰਨ ਕਫਨਾਂ ਦਾ ਕੱਪੜਾ ਪਿਆਰਿਓ ਲਾਲ ਚੰਦ ਬਜਾਜ ਨੇ ਟੋਡਰ ਮੱਲ ਨੂੰ ਦਿੱਤਾ। ਹੁਣ ਘਰ ਆ ਗਿਆ, ਸੂਬੇ ਦਾ ਹੁਕਮ ਹੈ ਬਈ ਲਾਸ਼ਾਂ ਚੁੱਪ ਕਰਕੇ ਚੱਕ ਕੇ ਲਿਜਾਣੀਆਂ, ਰੌਲਾ ਨਹੀਂ ਪਾਉਣਾ, ਕਿਸੇ ਨੂੰ ਨਾਲ ਨਹੀਂ ਲਾਉਣਾ।
ਵਾਹਿਗੁਰੂ।
ਤੇ ਜਿੱਥੇ ਸੰਸਕਾਰ ਕਰਨਾ ਉਹ ਡੇਢ ਦੋ ਕਿਲੋਮੀਟਰ ਦੂਰ ਦਾ ਫਾਸਲਾ ਹੈ। ਹੁਣ ਵੀ ਕਿਲੇ ਦੀ ਕੰਧ ਕੋਲੋਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਕਿੱਡੀ ਦੂਰ ਹੈ। ਕੀ ਹੋਇਆ ਤੇ ਨੇੜੇ ਆ ਇੱਕ ਪਿਰਥੀ ਚੰਦ ਪੰਡਤ, ਜਿਹੜਾ ਢੋਆ ਢੁਆਈ ਉਹ ਕਰਨ ਵਾਲੀ ਗੱਡੀ ਹੈ ਉਹਦੇ ਕੋਲ। ਟੋਡਰ ਮੱਲ ਤੇ ਉਹਦੇ ਘਰ ਵਾਲੀ ਬੀਬੀ ਪਿਰਥੀ ਚੰਦ ਪੰਡਤ ਕੋਲ ਜਾਂਦੇ ਆ, ਕਹਿੰਦੇ ਵੀ ਇਹ ਗੱਡੀ ਚਾਹੀਦੀ। ਸਾਰੀ ਗੱਲ ਦੱਸੀ, ਉਹਨੇ ਵਧੀਆ ਵਿਛਾਈ ਕਰਕੇ ਚਾਦਰ ਵਿਛਾ ਕੇ ਗੱਡੀ ਦੇ ਦਿੱਤੀ। ਟੋਡਰ ਮੱਲ ਤੇ ਉਹਦੇ ਘਰ ਵਾਲੀ ਬੀਬੀ ਕਿਸ਼ਨਾ ਦੇਵੀ ਉਸ ਜਗ੍ਹਾ ਤੇ ਆਏ ਜਿੱਥੇ ਮਾਂ ਗੁਜਰੀ ਸਾਹਿਬ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਬਿਨਾਂ ਕਫਨਾਂ ਤੋਂ ਪਈਆਂ।
ਵਾਹਿਗੁਰੂ।